ਕਿੰਨੀਆਂ ਅਣਹੋਈਆਂ ਮੌਤਾਂ ਹੋਈਆਂ ਨੇ। ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਸੜਕ ਹਾਦਸੇ 'ਚ ਮਾਰੇ ਗਏ। ਰਾਜੇਸ਼ ਪਾਇਲਟ, ਕਾਂਗਰਸ ਦਾ ਵੱਡਾ ਲੀਡਰ, ਸੜਕ ਹਾਦਸੇ 'ਚ ਮਾਰੇ। ਜਸਪਾਲ ਭੱਟੀ ਸੜਕ ਹਾਦਸੇ 'ਚ ਮਾਰੇ ਗਏ। ਕਿਉਂਕਿ ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ। ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ, ਕਿਤੇ ਨਾ ਕਿਤੇ ਹਿਊਮਨ ਐਰਰ ਹੁੰਦੀ ਹੈ। ਜਿਹੜੀ ਪੰਜਾਬ ਪੁਲਿਸ ਹੈ, ਨਾਰਮਲ ਪੁਲਿਸ ਹੈ, ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ, ਇੰਨਾ ਜ਼ਿਆਦਾ ਕੰਮ ਦਾ ਬੋਝ ਹੈ। ਜ਼ਮੀਨਾਂ ਦੇ ਝਗੜੇ, ਚੋਰੀਆਂ ਦੇ, ਠੱਗੀਆਂ ਦੇ, ਗੈਂਗਸਟਰਾਂ ਦੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਆ, ਉਹ ਵੀ ਕੱਢਣੀ ਹੈ, ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ। S S F ਆਪਣੀ ਅਲੱਗ ਕੰਮ ਕਰਨ ਲੱਗੀ। ਇਸੇ ਕਰਕੇ ਤਾਂ ਨਾਂ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ। ਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ, ਹਰੇਕ ਸੜਕ ਤੇ ਹੋਊਗੀ। ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਸਾਰੇ ਪ੍ਰਾਈਵੇਟ ਇੰਪੈਨਲਡ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਉਹੀ ਜਿਹੜਾ ਕਰੂਸ਼ੀਅਲ ਟਾਈਮ ਹੈ, ਪੰਜ, ਸੱਤ, ਦਸ, ਪੰਦਰਾਂ ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ।